ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੀ ਜੋ ਆਪਣੀ ਵੈਲਵਟ ਸਿਲਕ ਦੇ ਸੂਟਾਂ ਦੇ ਉੱਪਰ ਹੋਏਗੀ ਜੀ। ਇਹਦੇ ਵਿੱਚ ਤੁਹਾਨੂੰ ਜਿਹੜੇ ਹੋਣਗੇ ਪ੍ਰਿੰਟਡ ਸੂਟ ਵੀ ਮਿਲਣਗੇ, ਪਲੇਨ ਸੂਟ ਵੀ ਮਿਲਣਗੇ ਜੀ। ਅੱਜ ਵਾਲੀ ਵੀਡੀਓ ਹੋਏਗੀ ਜੀ ਕਾਫੀ ਖਾਸ ਹੋਏਗੀ। ਇਹਦੇ ਵਿੱਚ ਤੁਹਾਨੂੰ ਦੁਪੱਟਿਆਂ ਦੀ ਕਾਫੀ ਤਰ੍ਹਾਂ ਦੀ ਕੁਆਲਿਟੀ ਹੈ ਜਿਹੜੀ ਉਹ ਆਪਾਂ ਦਿਖਾਵਾਂਗੇ ਜੀ। ਸੋ ਆਪਾਂ ਸਭ ਤੋਂ ਪਹਿਲਾਂ ਆਪਣਾ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਕੱਪੜਿਆਂ ਨੂੰ ਵਿਜ਼ਿਟ ਕਰਕੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਆ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਵੈਲਵਟ ਸਿਲਕ ਦੇ ਸੂਟ ਤੁਹਾਨੂੰ ਮਿਲਣਗੇ ਜੀ। ਵੈਲਵਟ ਸਿਲਕ ਦਾ ਜਿਹੜਾ ਸਟੱਫ ਹੋਏਗਾ, ਅਸੀਂ ਤੁਹਾਨੂੰ ਚੈੱਕ ਕਰਾਉਣਾ ਚਾਹੁੰਦੇ ਹਾਂ ਜੀ। ਬਹੁਤ ਹੀ ਜ਼ਿਆਦਾ ਸੌਫਟ ਔਰ ਫਾਈਨ ਕੁਆਲਿਟੀ ਦਾ ਸਟੱਫ ਹੋਏਗਾ ਜੀ। ਇਹ ਲਾਈਨਿੰਗ ਨਾਲ ਹੀ ਬਣੇਗਾ। ਪਾਰਟੀ ਵੇਅਰ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਂਦਾ ਜੀ। ਇਦਾਂ ਆਪਾਂ ਤੁਹਾਨੂੰ ਇਹਨਾਂ ਦੀ ਇੱਕ ਵੀਡੀਓ ਜਿਹੜੀ ਹੈਗੀ ਉਹ ਚੈੱਕ ਕਰਵਾਉਂਦੇ ਆ ਜੀ। ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿੱਦਾਂ ਇਹ ਜਿਹੜਾ ਸੂਟ ਹੈਗਾ ਉਹ ਰੈਡੀ ਹੋਏਗਾ। ਕਾਫੀ ਵਾਇਰਲ ਚੱਲ ਰਹੀ ਹੈ ਉਹ ਵੀਡੀਓ, ਜਿਹਦੇ ਵਿੱਚ ਤੁਹਾਨੂੰ ਇਹ ਜਿਹੜਾ ਤੁਸੀਂ ਸੂਟ ਦੇਖ ਸਕਦੇ ਹੋ ਵੀ ਆਪਾਂ ਨੂੰ ਕਿੱਦਾਂ ਰੈਡੀ ਕਰਨਾ। ਫਰਸੀ ਸਲਵਾਰਾਂ ਦੇ ਨਾਲ ਇਹ ਰੈਡੀ ਕੀਤੇ ਗਏ ਸੂਟ ਆ ਤੇ ਕਾਫੀ ਜ਼ਿਆਦਾ ਸੋਹਣੇ ਲੱਗਦੇ ਆ। ਜਿਹੜਾ ਪਹਿਲਾ ਕਲਰ ਤੁਹਾਨੂੰ ਮਿਲੇਗਾ, ਇਹਦੇ ਵਿੱਚ ਵਾਈਨ ਸ਼ੇਡ ਹੋਏਗਾ ਜੀ। ਸ਼ੇਡ ਹੋਏਗਾ ਵਾਈਨ ਕਲਰ ਦਾ। ਤੁਸੀਂ ਚੈੱਕ ਕਰੋ, ਟੂ ਟੋਨ ਜਿਹੜਾ ਇਹ ਫੈਬਰਿਕ ਰਹਿਣ ਵਾਲਾ, ਇੱਕਦਮ ਸੌਫਟ ਹੈ ਜੀ। ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਹੈਗਾ। ਫੁੱਲ ਵਾਲ ਦੀ ਤੁਸੀਂ ਲਾਈਨਿੰਗ ਲਗਾ ਕੇ ਇਸ ਨੂੰ ਕਾਫੀ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਹੈਂਡ ਥ੍ਰੈਡ ਕੋਈ ਵੀ ਇਹਦੇ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਫੈਬਰਿਕ ਹੋਏਗਾ ਜਿਹੜਾ A1 ਹੋਏਗਾ ਜੀ, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਸਟੱਫ ਦਾ ਮੋਸਟਲੀ ਆਪਾਂ ਨੂੰ ਕੰਨੀ ਤੋਂ ਹੀ ਪਤਾ ਲੱਗ ਜਾਂਦਾ ਜੀ ਕਿੱਦਾਂ ਦਾ ਸਟੱਫ ਹੈਗਾ। ਇੱਕਦਮ ਫਾਈਨ ਕੁਆਲਿਟੀ ਦਾ ਸਟੱਫ ਹੋਏਗਾ। ਇਹ ਹੋਏਗਾ ਜੀ ਫਰੈਸ਼ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ 550 ਰੁਪਏ ਦੇ ਵਿੱਚ, 5 ਮੀਟਰ ਦੀ ਕੱਟ ਮਿਲੇਗੀ ਜੀ। 550 ਰੁਪਏ ਦੇ ਵਿੱਚ ਤੁਹਾਨੂੰ 5 ਮੀਟਰ ਦੀ ਕੱਟ ਮਿਲੇਗੀ ਜੀ। ਇਹਦੇ 5 ਮੀਟਰ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਸੇਮ ਕਲਰ ਦਾ ਇੱਕ ਪੀਸ ਹੋਰ ਵੀ ਮਿਲ ਜਾਏਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪੀਕੌਕ ਕਲਰ ਹੋਏਗਾ, ਲਾਈਟ ਪੀਕੌਕ ਜਿਹਾ ਕਲਰ ਹੈਗਾ ਜੀ, ਕਾਫੀ ਪਿਆਰਾ ਸ਼ੇਡ ਹੈਗਾ। ਇਹ ਵੀ ਤੁਹਾਨੂੰ ਜਿਹੜਾ ਹੈਗਾ ਫਰੈਸ਼ ਸੂਟ ਮਿਲੇਗਾ ਜੀ 550 ਰੁਪਏ ਦਾ, 5 ਮੀਟਰ ਦੀ ਕੱਟ ਹੋਏਗੀ। ਇਸ ਦੇ ਵਿੱਚ ਤੁਹਾਨੂੰ ਦੋ ਸੇਮ ਕਲਰ ਵੀ ਮਿਲ ਜਾਣਗੇ। ਜਿਹੜੀਆਂ ਭੈਣਾਂ ਦੋ ਸੇਮ ਸੂਟ ਪਾਉਣ ਦੀਆਂ ਸ਼ੌਕੀਨ ਨੇ, ਉਹ ਦੋ ਸੇਮ ਸੂਟ ਵੀ ਰੈਡੀ ਕਰ ਸਕਦੀਆਂ ਨੇ। ਜਿੱਦਾਂ ਆਪਾਂ ਦੋ ਸੇਮ ਪੀਸ ਵੀ ਜੇਕਰ ਬਾਈ ਕਰਦੇ ਹਾਂ ਤਾਂ ਵਿੱਚੋਂ ਇੱਕ ਦੁਪੱਟਾ ਔਰ ਦੋ ਸੂਟ ਆ ਜਿਹੜੇ ਉਹ ਰੈਡੀ ਹੋ ਜਾਣਗੇ, ਕਿਉਂਕਿ ਫਰਸੀ ਸਲਵਾਰਾਂ ਦੇ ਨਾਲ ਜਿਹੜਾ ਕੱਪੜਾ ਉਹ ਕਾਫੀ ਘੱਟ ਲੱਗਦਾ ਜੀ। ਉੱਦਾਂ ਆਪਾਂ ਇਹ ਦੋ ਸੂਟ ਵੀ ਜਿਹੜੇ ਹੈਗੇ ਆ ਉਹ ਰੈਡੀ ਕਰ ਸਕਦੇ ਹਾਂ। ਦੋ ਸੂਟ ਔਰ ਇੱਕ ਦੁਪੱਟਾ ਰੈਡੀ ਕਰ ਸਕਦੇ ਹੋ ਜੀ। 5 ਮੀਟਰ ਦਾ ਇੱਕ ਸਟੱਫ ਮਿਲੇਗਾ, ਇੱਕ ਸੂਟ ਮਿਲੇਗਾ ਔਰ 5 ਮੀਟਰ ਦਾ ਇੱਕ ਮਿਲੇਗਾ। 10 ਮੀਟਰ ਸਟੱਫ ਦੇ ਵਿੱਚੋਂ ਜਿਹੜੀਆਂ ਭੈਣਾਂ ਸਟਿਚਿੰਗ ਕਰ ਲੈਂਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ, ਉਹ ਇਦਾਂ ਵੀ ਰੈਡੀ ਕਰ ਸਕਦੇ ਨੇ। ਤੇ ਇਹਨਾਂ ਦਾ ਤੁਸੀਂ ਕੰਟਰਾਸਟ ਬਣਾ ਕੇ ਵੀ ਜਿਹੜੇ ਹੈਗੇ ਉਹ ਸੂਟ ਰੈਡੀ ਕਰ ਸਕਦੇ ਹੋ ਜੀ। ਕਲਰ ਕੰਟਰਾਸਟ ਨਾਲ ਕਾਫੀ ਪਿਆਰੇ ਲੱਗਦੇ ਆ ਜੀ ਇਹ ਸੂਟ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਸਟ ਔਰੇਂਜ ਕਲਰ ਹੋਏਗਾ। ਰਸਟ ਔਰੇਂਜ ਕਲਰ ਮਿਲੇਗਾ ਜੀ ਤੁਹਾਨੂੰ। ਕਾਫੀ ਪਿਆਰਾ ਸ਼ੇਡ ਹੈ ਜੀ। 5 ਮੀਟਰ ਦੀ ਕੱਟ ਹੋਏਗੀ। ਕਲਰ ਕਾਫੀ ਜ਼ਿਆਦਾ ਸੋਹਣਾ। ਇਹਦਾ ਤੁਸੀਂ ਕੰਟਰਾਸਟ ਬਣਾ ਸਕਦੇ ਹੋ ਵਾਈਟ, ਬਲੈਕ, ਕਿਸੇ ਵੀ ਕਲਰ ਨਾਲ ਕਾਫੀ ਪਿਆਰਾ ਲੱਗਦਾ ਜੀ। ਇਹਨਾਂ ਦਾ ਕੰਟਰਾਸਟ ਹੈਗਾ। ਅਸੀਂ ਤੁਹਾਨੂੰ ਰੱਖ ਕੇ ਦਿਖਾ ਦਿੰਦੇ ਹਾਂ ਕਿ ਬਲੈਕ ਨਾਲ ਇਹ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ ਜੀ। ਇਹਦਾ ਕੰਟਰਾਸਟ ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਇਸ ਦੇ ਵਿੱਚ ਤੁਹਾਨੂੰ ਉਹ ਵੀ ਜਿਹੜਾ ਹੈਗਾ ਉਹ ਔਰੇਂਜ ਰਸਟ ਕਲਰ ਦਾ ਹੀ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ। ਤੁਸੀਂ ਦੋ ਪੀਸ ਵੀ ਬਾਈ ਕਰ ਸਕਦੇ ਹੋ, ਇੱਕ ਵੀ ਬਾਈ ਕਰ ਸਕਦੇ ਹੋ। ਇੱਕ ਪੀਸ ਦਾ ਪ੍ਰਾਈਸ ਹੋਏਗਾ 550 ਰੁਪਏ ਜੀ। 550 ਰੁਪਏ ਦੇ ਵਿੱਚ ਤੁਹਾਨੂੰ 5 ਮੀਟਰ ਦੀ ਕੱਟ ਮਿਲੇਗੀ। ਫਰੈਸ਼ ਜਿਹੜਾ ਇਹ ਸਟਾਕ ਰਹਿਣ ਵਾਲਾ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਾਈ ਬਲੂ ਕਲਰ ਹੋਏਗਾ ਜੀ। ਸਕਾਈ ਬਲੂ ਕਲਰ ਕਾਫੀ ਪਿਆਰਾ ਜਿਹਾ ਕਲਰ ਹੈਗਾ ਜੀ। ਸਕਾਈ ਬਲੂ ਕਲਰ ਦੀ 5 ਮੀਟਰ ਦੀ ਕੱਟ ਮਿਲੇਗੀ, 550 ਰੁਪਏ ਇਸ ਦਾ ਪ੍ਰਾਈਸ ਹੋਏਗਾ। ਨੈਕਸਟ ਵੀ ਜੋ ਮਿਲੇਗਾ ਜੀ ਤੁਹਾਨੂੰ, ਸਕਾਈ ਬਲੂ ਕਲਰ ਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਲੈਣਾ ਚਾਹੁੰਦੀਆਂ, ਉਹ ਸੇਮ ਲੈ ਕੇ ਦੋ ਸੂਟ ਰੈਡੀ ਕਰਕੇ ਵਿੱਚ ਤੇ ਇੱਕ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ ਜੀ ਤੁਸੀਂ। ਨੈਕਸਟ ਜੋ ਤੁਹਾਨੂੰ ਮਿਲੇਗਾ, ਵਾਈਨ ਕਲਰ ਮਿਲੇਗਾ ਜੀ। ਕਾਫੀ ਪਿਆਰਾ ਮਹਿਰੂਨ ਦੀ ਝਲਕ ਪਾਉਂਦਾ ਹੈ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਟੂ ਟੋਨ ਫੈਬਰਿਕ ਹੋਏਗਾ ਜੀ। 550 ਰੁਪਏ ਇਸ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਜੇਕਰ ਜ਼ਿਆਦਾ ਕੁਆਂਟੀਟੀ ਦੇ ਵਿੱਚ ਸੂਟ ਬਾਈ ਕਰਦੇ ਹੋ, ਤੁਹਾਨੂੰ ਪਤਾ ਹੀ ਹੈ ਕਿ ਸ਼ਿਪਿੰਗ ਘੱਟ ਜਾਂਦੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪ੍ਰਿੰਟਡ ਤੁਹਾਨੂੰ ਜਿਹੜੀ ਹੈਗੀ ਹੈ ਵੈਲਵਟ ਸਿਲਕ ਮਿਲੇਗੀ। ਕਾਫੀ ਪਿਆਰਾ ਜਿਹਾ ਜਿਹੜਾ ਇਹ ਹੈਗਾ ਡਿਜ਼ਾਈਨ ਹੈਗਾ। ਬਾਂਧਨੀ ਪ੍ਰਿੰਟ ਦੀ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ। ਫੈਬਰਿਕ ਹੋਏਗਾ ਜੀ A1, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਸ਼ਰਟ ਦਾ ਜੋ ਫੈਬਰਿਕ ਮਿਲੇਗਾ ਤੁਹਾਨੂੰ, 3.5 ਮੀਟਰ ਦੀ ਕੱਟ ਹੋਏਗੀ ਜੀ। ਜੋ ਬਾਟਮ ਦਾ ਸਟੱਫ ਤੁਹਾਨੂੰ ਮਿਲੇਗਾ, ਉਹ 2.5 ਮੀਟਰ ਦੀ ਕੱਟ ਹੋਏਗੀ। ਤੁਹਾਨੂੰ ਜਿਹੜੀ ਹੈਗੀ ਆਫ ਵਾਈਟ ਬਾਟਮ ਮਿਲੇਗੀ ਜੀ। ਬਾਂਧਨੀ ਪ੍ਰਿੰਟ ਦੀ ਜਿਹੜੀ ਤੁਹਾਨੂੰ ਹੈਗੀ ਆ ਉਹ ਸ਼ਰਟ ਮਿਲੇਗੀ ਜੀ। 3.5 ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ 2.5 ਮੀਟਰ ਦੀ ਕੱਟ ਤੁਹਾਨੂੰ ਬਾਟਮ ਦੀ ਮਿਲੇਗੀ। ਇਹਨਾਂ ਦਾ ਜੋ ਪ੍ਰਾਈਸ ਹੋਏਗਾ ਜੀ, 800 ਰੁਪਏ ਹੋਏਗਾ। 800 ਰੁਪਏ ਦੇ ਵਿੱਚ ਤੁਹਾਨੂੰ ਇਹ ਮੈਚਿੰਗ ਜਿਹੜਾ ਸੂਟ ਹੈਗਾ ਮਿਲ ਜਾਣਾ ਜੀ। ਨੈਕਸਟ ਵੀ ਤੁਹਾਨੂੰ ਜਿਹੜਾ ਸੇਮ ਹੈਗਾ ਉਹ ਆਫ ਵਾਈਟ ਬਾਟਮ ਦੇ ਨਾਲ ਮਿਲੇਗਾ। ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ ਸੇਮ ਬਾਂਧਨੀ ਪ੍ਰਿੰਟ ਦੇ ਉੱਪਰ। ਜੇਕਰ ਇਹਨਾਂ ਨੂੰ ਤੁਸੀਂ ਆਲ ਓਵਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ। ਜੇਕਰ ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ ਜੀ। ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਮਿਲ ਜਾਏਗਾ। ਜੇਕਰ ਤੁਸੀਂ ਆਲ ਓਵਰ ਬਣਾਉਣਾ ਚਾਹੁੰਦੇ ਹੋ ਤਾਂ 1000 ਰੁਪਏ ਦੇ ਵਿੱਚ ਤੁਹਾਡਾ ਆਲ ਓਵਰ ਵੀ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਸ਼ਰਟ ਦਾ ਪੀਸ ਹੋਏਗਾ ਜੀ। ਤੁਸੀਂ ਇਸ ਦੇ ਨਾਲ ਯੈਲੋ ਕਲਰ ਦੀ ਬਾਟਮ ਦਾ ਜਿਹੜਾ ਕੰਟਰਾਸਟ ਕਰਕੇ ਕਾਫੀ ਪਿਆਰਾ ਜਿਹੜਾ ਪੀਸ ਉਹ ਤੁਸੀਂ ਰੈਡੀ ਕਰ ਸਕਦੇ ਹੋ ਜੀ। ਇਹ ਜਿਹੜੀ ਕੱਟ ਹੋਏਗੀ, 3.5 ਮੀਟਰ ਦੀ ਕੱਟ ਹੋਏਗੀ ਜੀ। ਸ਼ਰਟ ਦੀ 3.5 ਮੀਟਰ ਦੀ ਕੱਟ ਹੋਏਗੀ। 500 ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਆ, 500 ਰੁਪਏ ਦੀ ਮਿਲੇਗੀ ਜੀ। ਕਾਫੀ ਪਿਆਰਾ ਪੀਸ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣ ਵਾਲੇ ਹੈਗੇ ਆ ਜੀ, ਇਹ ਹੋਣਗੇ ਕੱਟ ਪੀਸ ਜੀ। ਕੱਟ ਪੀਸਾਂ ਦੇ ਵਿੱਚ ਵੀ ਤੁਹਾਨੂੰ ਵੈਲਵਟ ਸਿਲਕ ਮਿਲੇਗੀ ਜੀ। ਇਸ ਦੀ ਜਿਹੜੀ ਕੱਟ ਹੋਏਗੀ, 3.25 ਤੋਂ 3.5 ਮੀਟਰ ਦੀ ਕੱਟ ਹੋਏਗੀ ਜੀ।
ਫਰੋਜੀ ਕਲਰ ਮਿਲੇਗਾ। ਇਹ ਤੁਹਾਨੂੰ 300 ਰੁਪਏ ਦਾ ਮਿਲ ਜਾਣਾ ਜੀ। ਜੇਕਰ ਇੱਕ ਪੀਸ ਬਾਈ ਕਰਦੇ ਆ 300 ਦਾ, ਜੇ ਦੋ ਪੀਸ ਬਾਈ ਕਰਦੇ ਹੋ ਤਾਂ 600 ਰੁਪਏ ਦੇ ਹੋ ਜਾਣਗੇ ਜੀ ਤੁਹਾਡੇ। ਵਿੱਚ ਹੀ ਦੁਪੱਟਾ ਐਡਜਸਟ ਹੁੰਦਾ ਜੀ ਤੁਹਾਡਾ 600 ਰੁਪਏ ਦੇ ਵਿੱਚ ਜੀ। ਕਾਫੀ ਪਿਆਰਾ ਪੀਸ ਹੈਗਾ ਜੀ। ਇਹਦੀ ਜਿਹੜੀ ਕੱਟ ਹੋਏਗੀ 3.25 ਤੋਂ 3.5 ਮੀਟਰ ਦੀ ਕੱਟ ਹੋਏਗੀ। ਡਾਰਕ ਫਰੋਜੀ ਕਲਰ ਹੋਏਗਾ ਜੀ, ਡਾਰਕ ਜਾਂ ਫਰੋਜੀ ਕਲਰ ਹੈਗਾ ਜੀ। ਇਹ ਵਾਲਾ ਬਲੈਕ ਕਲਰ ਹੋਏਗਾ ਜੀ। ਇਹ ਵੀ 3.25 ਤੋਂ 3.5 ਮੀਟਰ ਦੀ ਕੱਟ ਹੋਏਗੀ ਜੀ। ਜੈਡ ਬਲੈਕ ਕਲਰ ਹੈਗਾ। ਤੁਸੀਂ ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੋ। ਜੇਕਰ ਕੰਟਰਾਸਟ ਕਰਨਾ ਤਾਂ ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਦਾ ਘੇਰਾ 17 ਤੋਂ 18 ਇੰਚ ਆਉਂਦਾ ਆ, ਜੇਕਰ ਉਹਨਾਂ ਨੂੰ ਇਕੱਲੇ 3.5 ਮੀਟਰ ਨਾਲ ਸਰਦਾ ਤਾਂ ਇੱਕ ਪੀਸ ਲੈ ਕੇ ਵੀ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੀਆਂ ਨੇ ਜੀ। ਇਹ ਸਿਰਫ 300 ਰੁਪਏ ਦਾ ਪੀਸ ਹੋਏਗਾ ਜੀ। ਜਿਹੜੇ ਆਪਾਂ ਪਹਿਲਾਂ ਦਿਖਾਏ ਸੀ, ਉਹ ਤੁਹਾਨੂੰ ਫਰੈਸ਼ ਸਟਾਕ ਦੇ ਵਿੱਚੋਂ ਆਪਾਂ ਦਿੱਤਾ ਸੀਗਾ ਜੀ। ਇਹ ਵਾਲਾ ਹੋਏਗਾ ਜਿਹੜਾ ਕੱਟ ਪੀਸਾਂ ਵਾਲਾ ਜਿਹੜਾ ਹੈਗਾ ਆਪਣੇ ਕੋਲ ਸਟਾਕ, ਉਹਦੇ ਵਿੱਚੋਂ ਹੈਗਾ ਜੀ। ਇਹ ਬਲੈਕ ਕਲਰ ਹੋਏਗਾ, ਜੈਡ ਬਲੈਕ। ਇਹਨੂੰ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ। ਇਸ ਦੀ ਜਿਹੜੀ ਕੱਟ ਹੋਏਗੀ ਉਹ 3.25 ਤੋਂ 3.5 ਮੀਟਰ ਦੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਜਾਂ ਯੈਲੋ ਕਲਰ ਹੋਏਗਾ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ, ਕਾਫੀ ਪਿਆਰਾ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ ਵਧੀਆ। ਫੋਇਲ ਹੀ ਦੱਸ ਦਿੰਦੀ ਹੈ ਜੀ ਸਟੱਫ ਦੀ ਵੀ ਕਿੱਦਾਂ ਦਾ ਹੈਗਾ ਸਟੱਫ। ਸਟੱਫ ਕਾਫੀ ਜ਼ਿਆਦਾ ਫਾਈਨ ਹੈ ਜੀ, ਕੋਈ ਚੁੱਭਣ ਵਾਲਾ ਨਹੀਂ ਹੈਗਾ। ਕੁਆਲਿਟੀ ਇੱਕਦਮ ਵਧੀਆ ਹੋਏਗੀ ਜੀ। ਇਸ ਦਾ ਕਾਫੀ ਜ਼ਿਆਦਾ ਟ੍ਰੈਂਡ ਹੈਗਾ ਜੀ। ਇਹ ਦੋ ਪੀਸਾਂ ਦੇ ਵਿੱਚ ਤੁਸੀਂ ਲੈ ਕੇ ਨਾ ਪੂਰਾ ਸੂਟ ਵੀ ਰੈਡੀ ਕਰ ਸਕਦੇ ਹੋ, ਵਿਦ ਦੁਪੱਟਾ ਰੈਡੀ ਕਰ ਸਕਦੇ ਹੋ। ਦੁਪੱਟਾ ਵੀ ਵਿਦ ਰੈਡੀ ਹੋਏਗਾ ਜੀ। ਵਿਦ ਤੁਸੀਂ ਦੁਪੱਟਾ ਰੈਡੀ ਕਰ ਸਕਦੇ ਹੋ 600 ਰੁਪਏ ਦੇ ਵਿੱਚ ਜੀ। 600 ਰੁਪਏ ਦੇ ਵਿੱਚ ਤੁਹਾਨੂੰ 7 ਮੀਟਰ ਦੇ ਨੀਅਰ ਅਬਾਊਟ ਜਿਹੜਾ ਉਹ ਸਟੱਫ ਮਿਲਦਾ। ਤੁਸੀਂ ਸੇਮ ਦੋ ਪੀਸ ਆ ਜਿਹੜੇ ਉਹ ਬਾਈ ਕਰ ਸਕਦੇ ਹੋ ਜੀ। ਦੋ ਸੇਮ ਪੀਸ ਬਾਈ ਕਰਕੇ ਬਹੁਤ ਸੋਹਣਾ ਜਿਹੜਾ ਤੁਸੀਂ ਆਪਦਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਕਲਰ ਹੋਏਗਾ। ਡਾਰਕ ਪਰਪਲ ਕਲਰ ਦਾ ਵੀ ਤੁਹਾਨੂੰ ਇੱਕ ਪੀਸ ਮਿਲ ਜਾਏਗਾ। ਇਸ ਨੂੰ ਵੀ ਤੁਸੀਂ ਕੰਟਰਾਸਟ ਨਾਲ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਕੰਟਰਾਸਟ ਕਰਨਾ ਚਾਹੋ ਤਾਂ ਕੰਟਰਾਸਟ ਦੇ ਨਾਲ ਵੀ ਤੁਸੀਂ ਰੈਡੀ ਕਰ ਸਕਦੇ ਹੋ ਜੀ। ਐਦਾਂ ਵੀ ਤੁਸੀਂ ਇਹਨਾਂ ਦਾ ਕੰਟਰਾਸਟ ਕਰ ਸਕਦੇ ਹੋ ਜੀ। ਤੁਸੀਂ ਚੈੱਕ ਕਰੋ, ਇਦਾਂ ਵੀ ਇਹਨਾਂ ਦੀ ਜਿਹੜੀ ਕੰਟਰਾਸਟ ਆ ਉਹ ਬਣ ਰਿਹਾ ਹੈਗਾ ਜੀ। ਕਾਫੀ ਪਿਆਰਾ ਪੀਸ ਹੈ ਜੀ। 3.5 ਮੀਟਰ ਦੀ ਕੱਟ ਹੋਏਗੀ, 300 ਰੁਪਏ ਇਸ ਦਾ ਪ੍ਰਾਈਸ ਹੋਏਗਾ। 300 ਦੇ ਵਿੱਚ ਤੁਸੀਂ ਜਿਹੜਾ ਹੈਗਾ ਜੇਕਰ ਆਪਣਾ ਸੂਟ ਰੈਡੀ ਕਰ ਸਕਦੇ ਹੋ, ਤੁਸੀਂ ਇਦਾਂ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਮਿਲੇਗਾ ਜੀ, ਨੇਵੀ ਬਲੂ ਕਲਰ ਹੋਏਗਾ ਜੀ। ਨੀਚੇ ਤੋਂ ਪਤਾ ਲੱਗਦਾ ਜੀ ਸ਼ੇਡ ਦਾ ਵੀ ਕਿਹੜਾ ਸ਼ੇਡ ਹੈ ਜੀ ਨੀਚੇ ਤੋਂ। ਟੂ ਟੋਨ ਸਟੱਫ ਹੈਗਾ ਜੀ, ਕਾਫੀ ਪਿਆਰਾ ਜੀ। ਇਹ ਵੀ 3.5 ਮੀਟਰ ਦੀ ਕੱਟ ਹੋਏਗੀ, 300 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਇਹ ਕੱਟ ਪੀਸਾਂ ਵਾਲਾ ਪ੍ਰਾਈਸ ਹੈ ਜੀ। ਨੈਕਸਟ ਜੋ ਹੈਗਾ ਤੁਹਾਨੂੰ ਪਿੰਕ ਕਲਰ ਮਿਲੇਗਾ। ਕਾਫੀ ਪਿਆਰਾ ਜਿਹਾ ਸ਼ੇਡ ਹੈਗਾ। ਤੁਸੀਂ ਬਲੈਕ ਦੇ ਨਾਲ ਵੀ ਤਾਂ ਕੰਟਰਾਸਟ ਕਰ ਸਕਦੇ ਹੋ ਔਰ ਫਰੋਜੀ ਦੇ ਨਾਲ ਵੀ ਇਸ ਦਾ ਕੰਟਰਾਸਟ ਕਰ ਸਕਦੇ ਹੋ ਜੀ। ਬਲੈਕ ਔਰ ਫਰੋਜੀ ਦੇ ਨਾਲ ਤੁਸੀਂ ਇਹਨਾਂ ਦਾ ਕੰਟਰਾਸਟ ਕਰ ਸਕਦੇ ਹੋ। ਕਾਫੀ ਪਿਆਰਾ ਜਿਹਾ ਕੰਟਰਾਸਟ ਜਿਹੜਾ ਇਹਨਾਂ ਦਾ ਬਣੇਗਾ ਜੀ। ਤੁਸੀਂ ਇਦਾਂ ਵੀ ਲੈ ਸਕਦੇ ਹੋ ਜੀ। 300 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। 3.5 ਮੀਟਰ ਦੀ ਕੱਟ ਹੈ ਜਿਹੜੀ ਉਹ ਤੁਹਾਨੂੰ ਮਿਲੇਗੀ ਜੀ। 3.5 ਮੀਟਰ ਦੀ ਕੱਟ ਮਿਲੇਗੀ। ਕੱਟ ਪੀਸਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਪ੍ਰਾਈਸ ਘੱਟ ਆ, ਕਿਉਂਕਿ ਇਹਦੇ ਵਿੱਚ ਤੁਸੀਂ ਦੁਪੱਟਾ ਵੀ ਰੈਡੀ ਕਰ ਸਕਦੇ ਹੋ ਜੀ ਨਾਲ। ਨੈਕਸਟ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਲੈਕ ਕਲਰ ਦਾ ਸਾਟਨ ਔਰਗੈਂਜ਼ਾ ਦੇ ਪੀਸ ਹੋਣਗੇ ਜੀ ਬਲੈਕ ਕਲਰ ਦੇ। ਕਾਫੀ ਪਿਆਰਾ ਜਿਹਾ ਸਟੱਫ ਹੈਗਾ ਜੀ। ਸਟੱਫ ਚੈੱਕ ਕਰੋ, ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ।
satin organza ਦਾ ਸਟੱਫ ਹੈਗਾ। ਫੁਆਇਲ ਹੀ ਜਿਹੜੀ ਹੈਗੀ ਉਹ ਸਟੱਫ ਦੀ ਤੁਹਾਨੂੰ ਦੱਸ ਰਹੀ ਕਿ ਸਟੱਫ ਕਿੱਦਾਂ ਦਾ ਹੈਗਾ। ਕਾਫੀ ਪਿਆਰਾ ਜਿਹਾ ਸਟੱਫ ਹੈਗਾ ਜੀ। 5 ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ, 5 ਮੀਟਰ ਦੀ ਕੱਟ ਹੋਏਗੀ ਜੀ। 800 ਰੁਪਏ ਇਸ ਦਾ ਪ੍ਰਾਈਸ ਹੋਏਗਾ। ਮਾਰਕੀਟ ਪ੍ਰਾਈਸ ਹੋਏਗਾ ਜੀ ਇਸ ਦਾ ਜੋ 1200 ਰੁਪਏ ਹੋਏਗਾ ਜੀ। ਨੈਕਸਟ ਵੀ ਤੁਹਾਨੂੰ ਇਸ ਦੇ ਵਿੱਚ ਬਲੈਕ ਕਲਰ ਹੀ ਮਿਲੇਗਾ। ਤੁਸੀਂ ਦੋ ਸੇਮ ਪੀਸ ਵੀ ਬਾਈ ਕਰ ਸਕਦੇ ਹੋ ਜੀ। ਬਲੈਕ ਕਲਰ ਹੋਏਗਾ ਜੀ, ਕਾਫੀ ਪਿਆਰਾ ਜਿਹਾ ਪੀਸ ਹੈ ਜੀ। ਜੇਕਰ ਤੁਸੀਂ ਇਹਨਾਂ ਦੇ ਉੱਪਰ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਏਗਾ ਜੀ। ਤੁਸੀਂ ਥ੍ਰੈਡ ਕਰਵਾ ਸਕਦੇ ਹੋ, ਨੀਡਲ ਕਰਵਾ ਸਕਦੇ ਹੋ ਜੀ, ਤੁਸੀਂ ਹੈਂਡ ਕਰਵਾ ਸਕਦੇ ਹੋ, ਕੋਈ ਵਰਕ ਇਹਨਾਂ ਦੇ ਉੱਪਰ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪੀਸ ਰੈਡੀ ਹੋਣਗੇ। ਪ੍ਰਾਈਸ ਹੋਏਗਾ ਸਿਰਫ 800 ਰੁਪਏ ਜੀ। 800 ਰੁਪਏ ਦੇ ਵਿੱਚ ਤੁਸੀਂ ਆਪਣਾ ਸੋਹਣਾ ਪਾਰਟੀ ਵੇਅਰ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਜਿਹੜਾ ਪਿਆਰਾ ਜਿਹਾ ਸਟੱਫ ਹੈਗਾ ਜੀ, ਬਹੁਤ ਹੀ ਪਿਆਰਾ ਜੀ। ਨੈਕਸਟ ਜੋ ਆਪਾਂ ਦਿਖਾਵਾਂਗੇ ਤੁਹਾਨੂੰ ਦੁਪੱਟੇ ਦਿਖਾਵਾਂਗੇ, ਦੁਪੱਟਿਆਂ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰਵਾਵਾਂਗੇ ਜੀ। ਇਹ ਜੋ ਤੁਹਾਨੂੰ ਮਿਲੇਗਾ ਜੀ ਸਟੱਫ ਵੈਟਸਨ ਦਾ ਦੁਪੱਟਾ ਹੋਏਗਾ ਜੀ, ਵੈਟਸਨ ਦਾ ਦੁਪੱਟਾ ਹੋਏਗਾ ਜੀ। ਕਾਟਨ ਬਰਬਰੀ ਹੋਏਗੀ ਜੀ, ਕਾਟਨ ਬਰਬਰੀ ਦਾ ਦੁਪੱਟਾ ਹੋਏਗਾ। ਚੈੱਕ ਕਰ ਸਕਦੇ ਹੋ ਜੀ, ਵਿੱਚ ਇਹਦੇ ਜਿਹੜੀ ਆਹ ਚੈੱਕਸ ਬਣੀ ਹੋਈ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਰਬਰੀ ਕਾਟਨ ਦਾ ਦੁਪੱਟਾ ਹੋਏਗਾ, ਬੈਟਸਨ ਦਾ ਹੋਏਗਾ ਜੀ। ਪ੍ਰਾਈਸ ਹੋਏਗਾ 400 ਰੁਪਏ ਦੇ ਵਿੱਚ ਤੁਸੀਂ ਜਿਹੜਾ ਬਰਬਰੀ ਕਾਟਨ ਦਾ ਦੁਪੱਟਾ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਸਲੀਨ ਕਾਟਨ ਦਾ ਦੁਪੱਟਾ ਜੋ ਤੁਹਾਨੂੰ ਮਿਲੇਗਾ ਵੀ ਤੁਹਾਨੂੰ ਅਸੀਂ ਦੁਪੱਟਾ ਦੇਵਾਂਗੇ ਜੀ ਵੈਟਸਨ ਦਾ, ਵੈਟਸਨ ਦਾ ਦੁਪੱਟਾ ਮਿਲੇਗਾ। ਕਾਫੀ ਪਿਆਰਾ ਜਿਹੜਾ ਇਸ ਦਾ ਸਟੱਫ ਹੈਗਾ ਜੀ, ਤੁਸੀਂ ਚੈੱਕ ਕਰੋ, ਇਸ ਦੇ ਵਿੱਚ ਚੈੱਕ ਬਣਿਆ ਹੋਇਆ ਜੀ। ਕਾਫੀ ਪਿਆਰੀ ਮਸਲੀਨ ਚੈੱਕ ਦਾ ਦੁਪੱਟਾ ਤੁਹਾਨੂੰ ਮਿਲੇਗਾ ਜੀ। ਕਾਫੀ ਪਿਆਰਾ ਜਿਹਾ ਦੁਪੱਟਾ ਹੈ ਜੀ, ਵੈਟਸਨ ਦਾ ਦੁਪੱਟਾ ਹੋਏਗਾ। ਕਾਫੀ ਜ਼ਿਆਦਾ ਲਾਈਟ weight ਹੈ ਤੇ ਐਵਰੀ ਕਲਰ ਡਾਈ ਹੋਏਗਾ ਜੀ, ਹਰ ਕਲਰ ਇਸ ਦੇ ਉੱਪਰ ਡਾਈ ਹੋਏਗਾ ਜੀ। ਪ੍ਰਾਈਸ ਹੋਏਗਾ ਇਸ ਦਾ 400 ਰੁਪਏ, ਇਸ ਦਾ ਪ੍ਰਾਈਸ ਹੋਏਗਾ ਜੀ 400 ਰੁਪਏ ਜੀ। 2.5 ਮੀਟਰ ਦੀ ਕੱਟ ਹੋਏਗੀ ਜੀ। ਕਾਫੀ ਪਿਆਰੇ ਪੀਸ ਨੇ ਜੀ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ ਜੀ, ਪਿਓਰ ਟੈਬੀ ਦੀ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ ਨੇ ਜੀ। ਪ੍ਰਾਈਸ ਹੋਏਗਾ ਇਸ ਦਾ 150 ਰੁਪਏ ਜੀ। 150 ਰੁਪਏ ਦੇ ਵਿੱਚ ਤੁਸੀਂ ਜਿਹੜਾ ਹੈਗਾ 2.5 ਮੀਟਰ ਦੀ ਕੱਟ ਦਾ ਦੁਪੱਟਾ ਬਾਈ ਕਰ ਸਕਦੇ ਹੋ ਜੀ। 2.5 ਮੀਟਰ ਦਾ ਦੁਪੱਟਾ ਹੋਏਗਾ, 150 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਸੈਮੀ ਟੈਬੀ ਦਾ ਦੁਪੱਟਾ ਤੁਹਾਨੂੰ ਮਿਲੇਗਾ ਜੀ। ਤੁਸੀਂ ਫੁੱਲ ਕੁਆਂਟੀਟੀ ਦੇ ਵਿੱਚ ਇਹ ਜਿਹੜੇ ਦੁਪੱਟੇ ਆ ਸਾਡੇ ਤੋਂ ਬਾਈ ਕਰ ਸਕਦੇ ਹੈਗੇ ਹੋ ਜੀ, ਜਿੰਨੇ ਮਰਜ਼ੀ ਤੁਸੀਂ ਬਾਈ ਕਰ ਸਕਦੇ ਹੋ ਜੀ ਇਹ ਵਾਲੇ ਦੁਪੱਟੇ। 150 ਰੁਪਏ ਇਸ ਦਾ ਪ੍ਰਾਈਸ ਹੋਏਗਾ। ਜਿੱਦਾਂ ਕਾਟਨ ਦੇ ਸੂਟਾਂ ਦੇ ਨਾਲ ਆਪਾਂ ਇਹ ਰੈਡੀ ਕਰ ਸਕਦੇ ਹੈਗੇ ਆ ਜੀ, ਟੈਬੀ ਦੇ ਸੂਟਾਂ ਨਾਲ ਰੈਡੀ ਕਰ ਸਕਦੇ ਆ। ਸਾਰੇ ਕਲਰ ਡਾਈ ਹੋਣਗੇ ਜੀ, ਇਕੱਲੇ ਪਿਓਰ ਦੇ ਕਲਰ ਨੂੰ ਛੱਡ ਕੇ, ਜਿੱਦਾਂ ਕਿ ਰਾਇਲ ਬਲੂ ਔਰ ਹੈਗਾ ਜਾਂ ਹੌਟ ਪਿੰਕ ਕਲਰ, ਜਿਹੜੇ ਪਿਓਰ ਦੇ ਕਲਰ ਹੋਣਗੇ ਉਹਨਾਂ ਨੂੰ ਛੱਡ ਕੇ ਸਾਰੇ ਦੇ ਸਾਰੇ ਜਿਹੜੇ ਕਲਰ ਹੈਗੇ ਆ ਜੀ ਉਹ ਡਾਈ ਹੋਣਗੇ ਜੀ ਇਹਨਾਂ ਦੇ। ਨੈਕਸਟ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਹੋਏਗਾ ਜੂਟ ਬਰਬਰੀ ਦਾ ਦੁਪੱਟਾ ਜੀ। ਕੰਨੀ ਤੋਂ ਹੀ ਸਟੱਫ ਦਾ ਪਤਾ ਲੱਗ ਜਾਂਦਾ ਜੀ। ਜੂਟ ਬਰਬਰੀ, ਪਿਓਰ ਵਾਲੀ ਜੂਟ ਬਰਬਰੀ ਹੋਏਗੀ ਜੀ, ਪਿਓਰ ਵਾਲੀ ਜੂਟ ਬਰਬਰੀ ਹੋਏਗੀ ਜੀ। ਸਟੱਫ ਹੋਏਗਾ A1, ਕਾਫੀ ਜ਼ਿਆਦਾ ਸੋਹਣਾ ਸਟੱਫ ਹੈ ਜੀ।
ਕੋਈ ਚੁਭਣ ਵਾਲਾ ਸਟੱਫ ਨਹੀਂ ਹੁੰਦਾ। ਇੱਕ ਤਾਂ ਬਰਬਰੀ ਹੁੰਦੀ ਹੈ ਪਾਪੜ ਦੀ ਤਰ੍ਹਾਂ, ਇਹ ਬਰਬਰੀ ਹੈਗੀ ਹੈ, ਬਹੁਤ ਹੀ ਜ਼ਿਆਦਾ ਸੌਫਟ ਬਰਬਰੀ ਹੈ ਜੀ। ਇਹ ਵੀ ਵੈਟਸਨ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਇਸ ਦਾ ਜਿਹੜਾ ਪ੍ਰਾਈਸ ਹੋਏਗਾ, 450 ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। 450 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਦੁਪੱਟਾ ਮਿਲ ਜਾਏਗਾ, A1 quality ਹੋਏਗੀ ਜੀ। ਬਹੁਤ ਹੀ ਵਧੀਆ ਜਿਹੜਾ ਇਹਨਾਂ ਦਾ ਸਟੱਫ ਰਹਿਣ ਵਾਲਾ ਹੈ ਜੀ। ਨੈਕਸਟ ਜੋ ਦੁਪੱਟਾ ਤੁਹਾਨੂੰ ਮਿਲੇਗਾ ਜੀ, ਪਿਓਰ ਟੈਬੀ ਦਾ ਹੋਏਗਾ ਜੀ, ਪਿਓਰ ਟੈਬੀ ਦਾ ਹੋਏਗਾ ਜੀ। ਚੈੱਕ ਕਰੋ ਜੀ, ਪਿਓਰ ਟੈਬੀ ਦਾ ਸਟੱਫ ਹੋਏਗਾ। ਕੰਨੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਟੱਫ ਹੋਏਗਾ A1 ਜੀ। ਐਵਰੀ ਕਲਰ ਇਸ ਨੂੰ ਡਾਈ ਹੋਏਗਾ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਪ੍ਰਾਈਸ ਹੋਏਗਾ ਇਸ ਦਾ 400 ਰੁਪਏ ਜੀ। 400 ਰੁਪਏ ਦੇ ਵਿੱਚ ਤੁਸੀਂ ਪਿਓਰ ਟੈਬੀ ਦਾ ਜਿਹੜਾ ਦੁਪੱਟਾ ਹੈਗਾ, ਉਹ ਤੁਸੀਂ ਲੈ ਸਕਦੇ ਹੋ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਸਟੱਫ ਬਹੁਤ ਜ਼ਿਆਦਾ ਸੋਹਣਾ ਜੀ। ਫੁੱਲ ਕੁਆਂਟੀਟੀ ਦੇ ਵਿੱਚ ਇਹ ਦੁਪੱਟੇ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਆ ਜੀ, ਤੁਸੀਂ ਕਿੰਨੇ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਆਪਾਂ ਦੁਪੱਟੇ ਦਿਖਾ ਰਹੇ ਹੈਗੇ ਆ ਜੀ, ਪਿਓਰ ਕਾਟਨ ਦਾ ਦੁਪੱਟਾ ਹੋਏਗਾ, ਆਂਟੀ ਲੁੱਕ ਦਾ ਦੁਪੱਟਾ ਹੋਏਗਾ ਜੀ। ਨੈਕਸਟ ਜੋ ਹੋਏਗਾ ਜੀ, ਪਿਓਰ ਕਾਟਨ ਦੇ ਦੁਪੱਟੇ ਹੋਣਗੇ, ਜਿਨ੍ਹਾਂ ਦੇ ਉੱਪਰ ਵਰਕ ਕੀਤਾ ਗਿਆ ਜੀ, ਆਰੀ ਵਰਕ ਹੋਏਗਾ ਜਿਨ੍ਹਾਂ ਦੇ ਉੱਪਰ। ਬਹੁਤ ਹੀ ਪਿਆਰੇ ਪੀਸ ਹੋਣਗੇ ਜੀ। ਇਹ ਜਿਹੜਾ ਹੈਗਾ ਆ ਵਰਕ, ਇਹ ਵੀ ਡਾਈਏਬਲ ਹੋਏਗਾ ਜੀ। ਦੁਪੱਟੇ ਡਾਈਏਬਲ ਹੈਗੇ ਆ। ਜੇਕਰ ਤੁਸੀਂ ਕੋਈ ਕਲਰ ਦੇਣਾ ਚਾਹੁੰਦੇ ਆ ਤਾਂ ਤੁਸੀਂ ਕਲਰ ਵੀ ਦੇ ਸਕਦੇ ਹੋ ਜੀ। ਫੁੱਲ ਜਿਹੜਾ ਇਸ ਦੇ ਉੱਪਰ ਵਰਕ ਹੋਇਆ, ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪਿਓਰ ਕਾਟਨ ਦਾ ਦੁਪੱਟਾ ਹੋਏਗਾ, ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਪਿਓਰ ਕਾਟਨ ਦਾ ਦੁਪੱਟਾ ਹੋਏਗਾ ਜੀ, ਦੁਪੱਟੇ ਦੇ ਵਿੱਚ ਫੁੱਲ ਵਰਕ ਹੋਏਗਾ। ਪ੍ਰਾਈਸ ਇਸ ਦਾ ਹੋਏਗਾ ਸਿਰਫ ਤੇ ਸਿਰਫ 250 ਰੁਪਏ ਜੀ। 250 ਦੇ ਵਿੱਚ ਜਿਹੜਾ ਤੁਹਾਨੂੰ ਹੈਗਾ ਇਹ ਪਿਓਰ ਕਾਟਨ ਦਾ, ਮਲ ਕਾਟਨ ਦਾ ਜਿਹੜਾ ਦੁਪੱਟਾ ਮਿਲੇਗਾ, ਫੁੱਲ ਵਰਕ ਹੋਏਗਾ। ਇਸ ਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ ਜੀ ਵਰਕ ਦੇ। ਤੁਹਾਨੂੰ ਹੋਰ ਡਿਜ਼ਾਈਨ ਵੀ ਇਸ ਦੇ ਵਿੱਚ ਵਰਕ ਦੇ ਮਿਲ ਜਾਣਗੇ। ਪ੍ਰਾਈਸ ਹੋਏਗਾ 250 ਰੁਪਏ ਜੀ। ਇਹ ਜਿਹੜਾ ਦੁਪੱਟਾ ਹੈਗਾ ਡਾਈਏਬਲ ਆ, ਜੋ ਇਸ ਦੇ ਵਿੱਚ ਵਰਕ ਹੈਗਾ ਜੀ ਉਹ ਵੀ ਡਾਈਏਬਲ ਹੈ ਜੀ, ਉਹ ਵੀ ਡਾਈ ਹੋਏਗਾ ਜੀ। ਬਹੁਤ ਹੀ ਪਿਆਰੇ ਜਿਹੇ ਦੁਪੱਟੇ ਨੇ ਜੀ। ਇਸ ਦੇ ਵਿੱਚ ਅਸੀਂ ਤੁਹਾਨੂੰ ਡਿਜ਼ਾਈਨਿੰਗ ਚੈੱਕ ਕਰਵਾ ਦਿੰਦੇ ਹਾਂ ਜੀ, ਚੈੱਕ ਕਰੋ। ਇਹ ਵਾਲੀ ਡਿਜ਼ਾਈਨਿੰਗ ਵੱਖਰੀ ਹੋਏਗੀ, ਜਿਹੜੀ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਇਆ ਉਸ ਦੀ ਡਿਜ਼ਾਈਨਿੰਗ ਵੱਖਰੀ ਹੋਏਗੀ ਜੀ। ਜੋ ਅਸੀਂ ਨੀਚੇ ਦਿਖਾ ਰਹੇ ਹਾਂ ਇਸ ਦੀ ਡਿਜ਼ਾਈਨਿੰਗ ਵੱਖਰੀ ਹੋਏਗੀ। ਫੁੱਲ ਕੁਆਂਟੀਟੀ ਦੇ ਵਿੱਚ ਤੁਹਾਨੂੰ ਸਟਾਕ ਮਿਲ ਜਾਏਗਾ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ ਜੀ। ਇਸ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਆ ਉਹ ਵੱਖਰੀ ਹੋਏਗੀ। ਵਰਕ ਕਾਫੀ ਜ਼ਿਆਦਾ ਸੋਹਣਾ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 250 ਰੁਪਏ ਜੀ। 250 ਦੇ ਵਿੱਚ ਜੀ ਤੁਹਾਨੂੰ ਜਿਹੜਾ ਹੈਗਾ ਆ ਉਹ ਪੂਰਾ ਖੁੱਲਾ ਡੁੱਲਾ 2.5 ਮੀਟਰ ਦੀ ਕੱਟ ਦਾ ਵਰਕ ਵਾਲਾ ਦੁਪੱਟਾ ਮਿਲੇਗਾ ਜੀ, ਪਿਓਰ ਕਾਟਨ ਦਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, Viscose orgenja ਦੇ ਦੁਪੱਟੇ ਮਿਲਣਗੇ ਜੀ। ਐਵਰੀ ਕਲਰ ਡਾਈ ਹੋਏਗਾ ਜਿਸ ਨੂੰ ਐਵਰੀ ਕਲਰ। ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਜਿਹਾ ਸਟੱਫ ਹੈਗਾ ਜੀ। ਪ੍ਰਾਈਸ ਹੋਏਗਾ 350 ਰੁਪਏ। 350 ਦੇ ਵਿੱਚ ਜੀ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਦੁਪੱਟਾ ਉਹ ਮਿਲ ਜਾਣਾ ਜੀ। ਕੰਨੀ ਤੋਂ ਚੈੱਕ ਕਰੋ ਜੀ, Viscose orgenja ਦੇ ਦੁਪੱਟੇ ਜਿਹੜੇ ਹੈਗੇ ਤੁਹਾਨੂੰ ਮਿਲ ਜਾਣਗੇ ਜੀ।
ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਔਰ ਲਾਈਟ weight ਹੈਗਾ ਜੀ। ਪ੍ਰਾਈਸ ਹੈਗਾ 350 ਰੁਪਏ ਜੀ। 350 ਵਿੱਚ ਤੁਹਾਨੂੰ Viscose orgenja ਦੇ ਦੁਪੱਟੇ ਆ ਜਿਹੜੇ ਉਹ ਮਿਲ ਜਾਣਗੇ। ਫੁੱਲ ਕੁਆਂਟੀਟੀ ਦੇ ਵਿੱਚ ਜਿਹੜਾ ਇਹ ਸਟਾਕ ਆ ਤੁਹਾਨੂੰ ਮਿਲ ਜਾਏਗਾ, ਤੁਸੀਂ ਕਿੰਨਾ ਵੀ ਬਾਈ ਕਰ ਸਕਦੇ ਹੋ ਜੀ। ਫੇਰ ਤੋਂ ਚੈੱਕ ਕਰਵਾ ਦਿੰਨੇ ਆ ਜੀ ਤੁਹਾਨੂੰ, Viscose orgenja ਦਾ ਦੁਪੱਟਾ ਜੋ ਮਿਲ ਜਾਏਗਾ 350 ਰੁਪਏ ਦਾ ਜੀ। ਪਿਓਰ ਟੈਬੀ ਦਾ ਦੁਪੱਟਾ ਮਿਲੇਗਾ 400 ਰੁਪਏ ਦਾ ਜੀ, ਵੈਟਸਨ ਦਾ ਹੋਏਗਾ ਜੀ। ਪਿਓਰ ਮਸਲੀਨ ਦਾ ਜੀ, ਪਿਓਰ ਚੈੱਕ ਮਸਲੀਨ ਦਾ ਜੋ ਦੁਪੱਟਾ ਹੋਏਗਾ ਜੀ ਵੈਟਸਨ ਦਾ, ਤੁਹਾਨੂੰ ਮਿਲੇਗਾ 400 ਰੁਪਏ ਦਾ ਜੀ। ਵੈਟਸਨ ਦਾ ਦੁਪੱਟਾ ਜਿਹੜਾ ਹੋਏਗਾ ਜੀ ਕਾਟਨ ਬਰਬਰੀ ਦਾ, ਉਹ ਤੁਹਾਨੂੰ ਮਿਲੇਗਾ 400 ਰੁਪਏ ਦਾ ਜੀ। ਔਰ ਪਿਓਰ ਦਾ ਜਿਹੜਾ ਜੂਟ ਦਾ ਦੁਪੱਟਾ ਹੋਏਗਾ ਵੈਟਸਨ ਦਾ, ਤੁਹਾਨੂੰ ਮਿਲੇਗਾ 450 ਰੁਪਏ ਦਾ ਜੀ। ਔਰ ਸੈਮੀ ਟੈਬੀ ਦੇ ਜੋ ਦੁਪੱਟੇ ਹੋਣਗੇ ਜੀ, ਉਹ ਤੁਹਾਨੂੰ ਮਿਲੇਗਾ 150 ਰੁਪਏ ਦਾ ਦੁਪੱਟਾ ਹੋਏਗਾ ਜੀ ਸੈਮੀ ਟੈਬੀ ਦਾ। ਸਾਰੇ ਤਰ੍ਹਾਂ ਦੀਆਂ ਕੁਆਲਿਟੀਆਂ ਆਪਣੇ ਕੋਲ ਦੁਪੱਟਿਆਂ ਦੀਆਂ ਅਵੇਲੇਬਲ ਨੇ ਜੀ। ਜੇਕਰ ਤੁਸੀਂ ਪਿਓਰ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਪਿਓਰ ਸ਼ਿਫੋਨ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਤਾਂ 200 ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਚੈੱਕ ਕਰਵਾ ਸਕੀ। ਔਰ ਤੁਹਾਨੂੰ ਜਿਹੜਾ ਹੈਗਾ ਕਮਲ ਚਨੌਨ ਦੀ ਫਰਸਟ ਕਾਪੀ ਹੈ ਜਿਹੜੀ, ਬਿਲਕੁਲ ਲਾਈਟ weight ਔਰ ਸੌਫਟ ਦੁਪੱਟਾ ਹੋਏਗਾ ਪਿਓਰ ਚਨੌਨ ਦਾ ਜੀ, ਉਹ ਤੁਹਾਨੂੰ ਮਿਲੇਗਾ 350 ਰੁਪਏ ਦਾ ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਅਵੇਲੇਬਲ ਹੈ ਜੀ, ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ ਜੀ। 350 ਰੁਪਏ ਦਾ ਤੁਹਾਨੂੰ ਪਿਓਰ ਚਨੌਨ ਦਾ ਜਿਹੜਾ ਹੈਗਾ ਦੁਪੱਟਾ ਮਿਲੇਗਾ ਜੀ, ਕਮਲ ਚਨੌਨ ਦੀ ਫਰਸਟ ਕਾਪੀ ਹੋਏਗੀ ਜੀ। ਔਰ ਜੋ ਤੁਹਾਨੂੰ ਮਿਲੇਗਾ ਜੀ ਪਿਓਰ ਦਾ ਦੁਪੱਟਾ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ, ਜਿੱਦਾਂ ਆਪਾਂ ਕਾਟਨ ਦੇ ਸੂਟਾਂ ਨਾਲ ਰੈਡੀ ਕਰਦੇ ਹਾਂ ਜੀ, ਉਹਦਾ ਪ੍ਰਾਈਸ ਹੋਏਗਾ ਸਿਰਫ 200 ਰੁਪਏ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੈਲਵਟ ਸਿਲਕ ਦੇ ਉੱਪਰ ਸਾਟਨ ਔਰਗੈਂਜ਼ਾ ਔਰ ਦੁਪੱਟਿਆਂ ਦੀ ਜਿਹੜੀ ਕੁਆਲਿਟੀ ਉਹ ਚੈੱਕ ਕਰਵਾਈ ਹੈਗੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਸਟਾਕ ਆ ਜਿਹੜਾ ਉਹ ਲੈ ਸਕਦੇ ਹੈਗੇ ਹੋ ਜੀ। ਅੱਜ ਵਾਲੀ ਮੇਰੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ। ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਨਵੇਂ ਨਵੇਂ ਕੱਟ ਪੀਸਾਂ ਦੇ ਨਾਲ ਹਾਜ਼ਰ ਹੋਵਾਂਗੇ, ਨਵੀਂ ਕੁਆਲਿਟੀ ਦੇ ਨਾਲ ਹਾਜ਼ਰ ਹੋਵਾਂਗੇ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।